ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਮੈਂ ਵੀ ਕੁਛ ਠੀਕ ਹਾਂ, ਥੋੜ੍ਹਾ ਫਰਕ ਲੱਗ ਰਿਹਾ ਕੱਲ੍ਹ ਨਾਲੋਂ। ਅੱਜ ਵਧੀਆ ਕੰਮ ਕੁਮ ਹੋ ਗਏ, ਸਰੀਰ ਵੀ ਠੀਕ ਹੈ। ਕੱਲ੍ਹ ਤਾਂ ਬਿਲਕੁਲ ਡਿੱਗੂ ਡਿੱਗੂ ਕਰਦਾ ਸੀਗਾ। ਤੇ ਹੁਣ ਦਾ ਟਾਈਮ ਹੋ ਰਿਹਾ, ਟਾਈਮ ਦੇਖਣਾ ਸਾਢੇ ਤਿੰਨ ਦਾ ਹੋ ਰਿਹਾ। ਲੈ ਕੇ ਚਾਹ ਕਰਕੇ, ਚਾਹ ਨਾਲ ਬੇਸਨ ਦੀ ਬਰਫੀ ਇੱਕ ਪੀਸ। ਬੇਸਨ ਦੀ ਬਰਫੀ ਤੋਂ ਮੈਨੂੰ ਯਾਦ ਆ ਗਿਆ, ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਹੁਣ weight loss ਕਰਕੇ ਇੰਨਾ ਮਿੱਠਾ ਨਹੀਂ ਖਾਂਦੇ ਹੋਵੋਗੇ, ਹਨਾ? ਮਿੱਠਾ ਖਾਂਦੇ ਆ, ਮਿੱਠਾ ਨਹੀਂ ਬੰਦ ਕਰਦੇ ਹੈਗੇ, ਪਰ ਲਿਮਿਟ 'ਚ ਖਾਈਦਾ, ਥੋੜ੍ਹਾ ਜਿਹਾ ਥੋੜ੍ਹਾ ਕਰਕੇ ਖਾਈਦਾ, ਇੱਕਦਮ ਆਏਂ ਨਹੀਂ ਵੀ ਟੁੱਟ ਕੇ ਪੈ ਜਾਓ, ਹਨਾ, ਵੀ ਆਪਾਂ weight loss ਕਰ ਲਿਆ ਹੁਣ ਮਿੱਠਾ ਖਾਣਾ, ਥੋੜ੍ਹਾ ਥੋੜ੍ਹਾ ਖਾਈਦਾ। ਚਲੋ ਜੀ, ਕਰਦੇ ਹਾਂ ਚਾਹ ਇੰਜੋਏ, ਚਾਹ ਪੀਣਾ। ਉਸ ਤੋਂ ਬਾਅਦ ਮੈਂ ਜਾ ਕੇ ਬਣਾਉਂਗੀ ਸਬਜ਼ੀ ਅਤੇ ਫਿਰ ਵਾਕ ਲਈ ਵੀ ਟਾਈਮ ਕੱਢਾਂਗੇ, ਦਾਲ ਸਬਜ਼ੀ ਬਣਾਵਾਂਗੇ, ਕਿਚਨ ਦੇ ਕੰਮ ਵੀ ਕਰਨੇ ਨੇ। ਚਾਹ ਪੀ ਲਈਏ ਪਹਿਲਾਂ, ਕੰਡੇ 'ਤੇ ਹੋ ਜਾਏ, ਫਿਰ ਚਾਹ ਪੀ ਕੇ ਕਰਦੇ ਹਾਂ ਆਪਣਾ ਰੂਟੀਨ ਸ਼ੁਰੂ। ਇਹਨੇ ਸਵੇਰ ਤੋਂ ਮੈਂ ਦੋ ਚਾਰ ਕੰਮ ਕਰੇ ਸੀ, ਤੁਸੀਂ ਉਹ ਵੀਡੀਓ ਦੇਖ ਲਓ। ਅਤੇ ਉਸ ਤੋਂ ਬਾਅਦ ਮੇਰੇ ਇੱਧਰ ਪਾਰਸਲ ਆਏ ਪਏ ਨੇ। ਮੈਂ ਘਰ ਲਈ ਸਮਾਨ ਮੰਗਾਇਆ ਸੀ ਕੁਛ, ਕਿਚਨ ਦੀਆਂ ਦੋ ਤਿੰਨ ਚੀਜ਼ਾਂ ਮੰਗਾਈਆਂ ਸੀਗੀਆਂ। ਅਤੇ ਫਿਰ ਮੈਂ ਸਾਰੇ ਕੰਮ ਕੁੰਮ ਕਰਕੇ ਫ੍ਰੀ ਹੋ ਕੇ ਫਿਰ ਇਹ ਖੋਲ੍ਹ ਕੇ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ ਵੀ ਕਿਹੋ ਜਿਹੀ ਚੀਜ਼ ਆਈ ਹੈ। ਮੀਸ਼ੋ ਤੋਂ ਔਡਰ ਕਰੇ ਸੀ ਮੈਂ ਇਹ, ਚਾਰ ਪਾਰਸਲ ਨੇ ਮੇਰੇ ਮੀਸ਼ੋ ਤੋਂ ਔਡਰ ਕਰੇ ਸੀ। ਦੇਖਦੇ ਹਾਂ ਕਿਹੋ ਜਿਹਾ ਕਿਹੋ ਜਿਹਾ ਸਮਾਨ ਨਿਕਲਦਾ। ਅੱਜ ਹੀ ਆਇਆ ਪਾਰਸਲ ਅਤੇ ਮੈਂ ਕਿਹਾ ਚਲੋ ਫ੍ਰੀ ਹੋ ਕੇ ਕੰਮ ਕੁੰਮ ਕਰਕੇ ਫਿਰ ਖੋਲ੍ਹਾਂਗੇ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅਤੇ ਹੁਣ ਆਪਾਂ ਚਾਹ ਇੰਜੋਏ ਕਰਦੇ ਹਾਂ ਆਪਣੀ ਬੇਸਨ ਦੀ ਬਰਫੀ ਨਾਲ। ਮਿੱਠਾ ਛੱਡਣਾ ਬਹੁਤ ਔਖਾ, ਬਹੁਤ ਔਖਾ ਮਨ ਮਾਰਨਾ, ਹੈ ਨਾ। ਅਤੇ ਪਰ ਹੁਣ ਜਿਵੇਂ ਮੌਸਮ ਬਦਲਦਾ, ਗਰਮੀ ਵਿੱਚ ਮੇਰਾ ਜੀਅ ਨਹੀਂ ਕਰਦਾ ਸੀ ਮਿੱਠਾ ਖਾਣ ਨੂੰ। ਹੁਣ ਸਰਦੀ ਆ ਗਈ ਨਾ, ਹੁਣ ਜੀਅ ਕਰਨ ਲੱਗ ਗਿਆ ਵੀ ਮਿੱਠਾ ਖਾਈਏ। ਪਰ ਮੈਂ ਫਿਰ ਵੀ ਬਹੁਤ ਥੋੜ੍ਹਾ ਖਾਂਦੀ, ਖਾਂਦੇ ਜ਼ਰੂਰ ਹੈ, ਘਰੇ ਮਿਠਾਈ ਆਉਂਦੀ ਹੈ, ਪਰ ਥੋੜ੍ਹਾ ਖਾਂਦੇ ਹਾਂ, ਲਿਮਿਟ 'ਚ। ਲਿਮਿਟ ਕਦੇ ਆਪਣੀ ਕ੍ਰੋਸ ਨਾ ਕਰੋ ਕਿਸੇ ਵੀ ਚੀਜ਼ ਵਿੱਚ, ਬੋਲਣ ਵਿੱਚ, ਕਿਸੇ ਨਾਲ ਵਰਤਣ ਵਿੱਚ, ਹੈ ਨਾ, ਖਾਣ ਵਿੱਚ ਲਿਮਿਟਸ ਨਾ ਕ੍ਰੋਸ ਕਰੋ ਕਦੇ ਵੀ, ਖਰਚ ਕਰਨ ਵਿੱਚ, ਹੈ ਨਾ। ਹਰ ਇੱਕ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ। ਸੋ ਲਿਮਿਟ 'ਚ ਰਹੀਏ ਤਾਂ ਆਪਾਂ ਔਖੇ ਨਹੀਂ ਹੁੰਦੇ, ਆਪਾਂ ਲਿਮਿਟਸ ਕ੍ਰੋਸ ਕਰਾਂਗੇ ਤਾਂ ਫਿਰ ਆਪਾਂ ਔਖੇ ਹੋਵਾਂਗੇ। ਮੈਂ ਨਾ ਅੱਜ ਪਿੱਤਲ ਦਾ ਪੈਨ ਸਾਫ਼ ਕਰਨਾ ਸੀ, ਇੱਕ ਤਾਂਬੇ ਦੀ ਬੋਟਲ ਸੀ ਦਵਿੰਦਰ ਦੀ, ਉਹਨਾਂ ਦੇ ਸਿਰਹਾਣੇ ਹੁੰਦੀ ਆ ਗਰਮੀਆਂ 'ਚ, ਅਤੇ ਹੁਣ ਜਿਵੇਂ ਸਰਦੀ ਆ ਗਈ ਤਾਂ ਬੋਟਲ ਹਟਾ ਦਾਂਗੇ, ਸਾਫ਼ ਕਰਕੇ ਮੈਂ ਰੱਖ ਦੂੰਗੀ ਅਤੇ ਸਟੀਲ ਦੀ ਹੁਣ ਯੂਜ਼ ਕਰਾਂਗੇ ਜਿਹਦੇ ਵਿੱਚ ਪਾਣੀ ਗਰਮ ਰਹਿੰਦਾ। ਅਤੇ ਉਹ ਪੈਨ ਮੈਂ ਅੱਜ ਕਰ ਰਹੀ ਸੀ ਪਤਾੰਬਰੀ ਪਾਊਡਰ ਨਾਲ ਸਾਫ਼, ਬੜਾ ਵਧੀਆ, ਬੜੀ ਜਲਦੀ ਪਤਾੰਬਰੀ ਨਾਲ ਚਮਕ ਜਾਂਦਾ ਬਿਲਕੁਲ ਐਨ, ਇੰਨੀ ਸੋਹਣਾ ਚਮਕ ਜਾਂਦਾ ਪਿੱਤਲ ਜਿਵੇਂ ਨਵਾਂ ਅੱਜ ਲਿਆਂਦਾ ਹੋਵੇ। ਅਤੇ ਇਹ ਕਾਲਾ ਵੀ ਜਦੋਂ ਆਪਾਂ ਗੈਸ 'ਤੇ ਰੱਖਦੇ ਹਾਂ, ਨਾਲ ਦੀ ਨਾਲ ਇੱਕ ਵਾਰੀ 'ਚ ਇਹ ਕਾਲਾ ਹੋ ਜਾਂਦਾ, ਪਰ ਸਾਫ਼ ਕਰੀਏ ਜੇ ਪਤਾੰਬਰੀ ਨਾਲ ਸਾਫ਼ ਵੀ ਬੜੀ ਜਲਦੀ ਹੋ ਜਾਂਦਾ। ਤਾਂ ਅੱਜ ਮੈਂ ਇਹਨੂੰ ਪਤਾੰਬਰੀ ਨਾਲ ਸਾਫ਼ ਕਰ ਰਹੀ ਸੀ। ਸਕਰਬਰ ਵਗੈਰਾ ਮੈਂ ਕੁਛ ਨਹੀਂ ਲਿਆ, ਜਸਟ ਹੱਥਾਂ 'ਤੇ ਗਲਵਸ ਪਾ ਲਏ, ਕਿਉਂਕਿ ਨਹੀਂ ਤਾਂ ਆਪਣੇ ਹੱਥ ਨਾ ਕਾਲੇ ਜਿਹੇ ਹੋ ਜਾਂਦੇ, ਜਿਹੜੀ ਪੈਨ ਦੀ ਕਾਲਸ ਹੁੰਦੀ ਹੱਥਾਂ 'ਚ ਆ ਜਾਂਦੀ ਆ। ਗਲਵਸ ਪਾ ਕੇ ਪਤਾੰਬਰੀ ਪਾਊਡਰ ਲਗਾ ਕੇ ਹੱਥਾਂ ਨਾਲ ਹੀ ਸਾਫ਼ ਕਰਤਾ ਅਤੇ ਬੜਾ ਵਧੀਆ ਚਮਕ ਗਿਆ। ਨਾਲੇ ਸਕਰਬਰ ਨਾਲ ਉਨਾ ਵਧੀਆ ਸਾਫ਼ ਨਹੀਂ ਹੁੰਦਾ ਜਿੰਨਾ ਹੱਥਾਂ ਨਾਲ ਸਾਫ਼ ਹੁੰਦਾ। ਬਿਲਕੁਲ ਐਂ ਹੋ ਗਿਆ ਜਿਵੇਂ ਅੱਜ ਹੀ ਲਿਆਂਦਾ ਹੋਵੇ। ਅੰਦਰ ਅਸੀਂ ਕਲੀ ਕਰਾਉਂਦੇ ਹੁੰਦੇ, ਪਰ ਹੁਣ ਕਾਫੀ ਟਾਈਮ ਤੋਂ ਕਲੀ ਕਰਾਈ ਨਹੀਂ, ਕਲੀ ਵਾਲਾ ਕੋਈ ਹੁਣ ਆਉਂਦਾ ਨਹੀਂ ਹੈਗਾ, ਨਹੀਂ ਕਿ ਅੰਦਰੋਂ ਕਲੀ ਕਰਾਉਂਦੇ ਹੁੰਦੇ ਸੀਗੇ। ਅਤੇ ਇੱਕ ਦਵਿੰਦਰ ਦੀ ਬੋਟਲ ਆ ਤਾਂਬੇ ਦੀ, ਇਹ ਗਰਮੀਆਂ 'ਚ ਪਾਣੀ ਪੀਂਦੇ ਹੁੰਦੇ ਨੇ, ਇਹਨਾਂ ਦੇ ਬੈੱਡ ਦੇ ਸਾਈਡ 'ਤੇ ਪਈ ਹੁੰਦੀ। ਹੁਣ ਇਹ ਸਰਦੀ ਆ ਗਈ, ਇਹਨੂੰ ਸਾਫ਼ ਕਰਕੇ ਮੈਂ ਰੱਖ ਦੂੰਗੀ। ਅੰਦਰੋਂ ਤਾਂ ਪਤਾੰਬਰੀ ਨਾਲ ਸਾਫ਼ ਕਰ ਰਹੀ ਹਾਂ, ਪਰ ਬਾਹਰ ਪਤਾੰਬਰੀ ਮੈਂ ਨਹੀਂ ਲਗਾਉਂਗੀ, ਕਿਉਂਕਿ ਬਾਹਰ ਨਾ ਇਹਦੇ ਕੁਛ ਸ਼ਾਈਨਿੰਗ ਵਾਲਾ ਲੱਗਿਆ ਹੋਇਆ ਕੁਛ ਪੋਲਿਸ਼ ਵਗੈਰਾ, ਅਤੇ ਬਾਹਰ ਪਤਾਂਬਰੀ ਲਗਾਉਂਗੀ, ਬਾਹਰੋਂ ਸ਼ਾਈਨਿੰਗ ਇਹਦੀ ਖਰਾਬ ਹੋ ਜੂਗੀ, ਬਾਹਰਲਾ ਡਿਜ਼ਾਇਨ ਜਿਹੜਾ ਉਹ ਗੰਦਾ ਹੋ ਜੂਗਾ। ਇਸ ਕਰਕੇ ਸਿਰਫ ਅੰਦਰ ਅੰਦਰ ਲਗਾਉਂਗੀ ਮੈਂ ਇਹਦੇ ਪਤਾਂਬਰੀ ਪਾਊਡਰ, ਅਤੇ ਬਾਹਰੋਂ ਸਿਰਫ ਵਿਮ ਲਿਕੁਇਡ ਨਾਲ ਦੀ ਸਾਫ਼ ਕਰ ਦੂੰਗੀ ਅਤੇ ਬਹੁਤ ਵਧੀਆ ਸਾਫ਼ ਹੋ ਜੂਗੀ। ਦੋ ਤਿੰਨ ਇਹ ਮੇਰੇ ਕੋਲ ਇੱਕ ਗੜਬੀ ਸੀ ਤਾਂਬੇ ਦੀ, ਇੱਕ ਬੋਟਲਸ ਤਾਂਬੇ ਦੀ ਹੋਰ ਸੀ ਬਹੁਤ ਪੁਰਾਣੀ, ਅਤੇ ਫਿਰ ਅੱਜ ਮੈਂ ਸੋਚਿਆ ਉਹ ਵੀ ਸਾਫ਼ ਕਰਦੇ। ਇੱਕ ਦਿਨ ਸਫਾਈ ਕਰ ਰਹੀ ਸੀ ਭਾਂਡਿਆਂ ਦੀ ਅਤੇ ਦਵਿੰਦਰ ਕਹਿੰਦੇ ਆਹ ਬੋਟਲ ਅਤੇ ਆਹ ਗੜਬੀ ਨਾ ਮੈਂ ਮਾਨਸਾ ਭਾਂਡਿਆਂ ਵਾਲੇ ਨੂੰ ਦੇ ਆਵਾਂਗੇ, ਜੇ ਯੂਜ਼ ਤੁਸੀਂ ਨਹੀਂ ਕਰਨੀ। ਮੈਂ ਕਿਹਾ ਹਾਂ, ਯੂਜ਼ ਨਹੀਂ ਕਰਨੀ ਹੈਗੀ, ਐਂ ਪਈਆਂ ਨੇ। ਫਿਰ ਉਹੀ ਗੱਲ ਹੁੰਦੀ, ਲੇਡੀਜ਼ ਦਾ ਭਾਂਡੇ ਕੱਢਣ ਨੂੰ ਕਿਹੜਾ ਜੀਅ ਕਰਦਾ ਹੈ ਨਾ। ਫਿਰ ਮੈਂ ਅੱਜ ਸੋਚਿਆ ਚਲੋ ਗੜਬੀ ਸਾਫ਼ ਕਰ ਲਾਂ, ਅਤੇ ਮੈਂ ਗੜਬੀ ਸਾਫ਼ ਕਰ ਲਈ, ਬਹੁਤ ਵਧੀਆ ਸਾਫ਼ ਹੋ ਗਈ। ਅਤੇ ਜਿਹੜੀ ਬੋਟਲ ਪਈ ਉਹ ਤਾਂ ਸਟਿੱਕਰ ਮੈਂ ਉਤਾਰੂੰਗੀ। ਮੈਂ ਕਿਹਾ ਚਲੋ ਸਟਿੱਕਰ ਉਤਾਰ ਕੇ ਫੇਰ ਹੀ ਸਾਫ਼ ਕਰੂੰਗੀ, ਇੱਦਾਂ ਸਾਫ਼ ਕਰੇ ਤਾਂ ਉਹਨੂੰ ਕੋਈ ਫਾਇਦਾ ਨਹੀਂ, ਵੀ ਇੱਕ ਵਾਰ ਸਟਿੱਕਰ ਉਤਾਰਨ ਦੀ ਮੈਂ ਕੋਸ਼ਿਸ਼ ਕਰੂੰਗੀ ਜੇ ਸਟਿੱਕਰ ਉਤਰ ਜੇ। ਫਿਰ ਮੈਂ ਸੋਚ ਰਹੀ ਇਹਨੂੰ ਕੋਈ ਗੁਲਦਸਤਾ ਵਗੈਰਾ ਬਣਾ ਲਾਂ ਨਾ, ਤਾਂਬੇ ਦੀ ਗੜਬੀ ਦਾ ਬੜਾ ਸੋਹਣਾ ਲੱਗੂ। ਬਾਕੀ ਹੋਰ ਮੈਂ ਕੀ ਯੂਜ਼ ਕਰ ਸਕਦੀ ਹਾਂ, ਤੁਸੀਂ ਵੀ ਦੱਸ ਸਕਦੇ ਹੋ ਵੀ ਤਾਂਬੇ ਦੀ ਗੜਬੀ ਦਾ ਮੈਂ ਕਿਵੇਂ ਯੂਜ਼ ਕਰਾਂ। ਅਤੇ ਬੋਟਲ ਦਾ ਵੀ ਮੈਂ ਇਹੀ ਸੋਚ ਰਹੀ ਹਾਂ, ਇਹਨੂੰ ਅੱਛੀ ਤਰ੍ਹਾਂ ਚਮਕਾ ਕੇ ਧੋ ਕੇ ਨਾ ਪਤਾਂਬਰੀ ਨਾਲ ਸਾਫ਼ ਕਰਕੇ ਇਹਦਾ ਵੀ ਗੁਲਦਸਤਾ ਬਣਾ ਲੂੰਗੀ, ਬੜਾ ਸੋਹਣਾ ਲੱਗੂਗਾ, ਮੈਂ ਤਾਂ ਇਹੀ ਸੋਚਿਆ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਲੰਚ ਕਰਨ ਤੋਂ ਬਾਅਦ ਅਤੇ ਉੱਪਰ ਉਤਾਰਨੀਆਂ ਸੀ ਜੈਕਟਸ। ਅੱਜ ਮੈਂ ਤਾਂ ਪਹਿਲਾਂ ਕਾਫੀ ਦਿਨਾਂ ਤੋਂ ਦਵਿੰਦਰ ਦੀ ਵੇਟ ਕਰ ਰਹੀ ਸੀ ਵੀ ਥੋੜ੍ਹੀ ਬਹੁਤੀ ਮੈਨੂੰ ਹੈਲਪ ਮਿਲੇ, ਹੈਲਪ ਮਿਲੇ, ਹੈ ਨਾ। ਇਹ ਕਹਿੰਦੇ ਸੀ ਕੱਲ੍ਹ ਨੂੰ ਦੇਖਾਂਗੇ, ਸ਼ਾਮ ਨੂੰ ਦੇਖਾਂਗੇ, ਪਰ ਟਾਈਮ ਨਹੀਂ ਲੱਗ ਰਿਹਾ ਸੀਗਾ। ਫਿਰ ਮੈਂ ਕਿਹਾ ਚਲੋ ਅੱਜ ਮੈਂ ਹੀ ਉਤਾਰ ਲਵਾਂ, ਤਾਂ ਕੋਈ ਐਡਾ ਔਖਾ ਕੰਮ ਤਾਂ ਕੋਈ ਹੈ ਨਹੀਂ ਸੀ, ਘੋੜੀ ਹੈਗੀ, ਘੋੜੀ ਨਾਲ ਚਲੋ ਈਜ਼ੀ ਹੋ ਜਾਂਦਾ ਹੈ ਨਾ, ਕੋਈ ਡਿੱਗਣ ਦਾ ਡਰ ਵੀ ਨਹੀਂ ਹੁੰਦਾ, ਘੋੜੀ ਨਾਲ ਤਾਂ ਉੱਪਰ ਚੜ੍ਹਨਾ ਬਹੁਤ ਹੀ ਈਜ਼ੀ ਹੈ। ਫਿਰ ਮੈਂ ਹੀ ਉਤਾਰ ਰਹੀ ਸੀ ਉੱਪਰੋਂ ਜੈਕਟਸ, ਬਲੇਜ਼ਰਸ। ਸਰਦੀ ਜਦੋਂ ਚਲੀ ਜਾਂਦੀ ਹੈ ਫਿਰ ਅਸੀਂ ਇੱਥੇ ਉੱਪਰ ਰੋਡ ਲਗਾਈ ਹੋਈ ਹੈ, ਇੱਥੇ ਹੈਂਗ ਕਰ ਦਿੰਦੇ ਹਾਂ ਜੈਕਟਸ ਅਤੇ ਬਲੇਜ਼ਰ ਸਾਰੇ ਇੱਥੇ ਹੈਂਗ ਹੋ ਜਾਂਦੇ ਨੇ, ਸਿੱਧੇ ਸਿੱਧੇ ਹੈਂਗ ਹੋ ਜਾਂਦੇ ਨੇ, ਖਰਾਬ ਨਹੀਂ ਹੁੰਦੇ। ਜੇ ਇਹਨੂੰ ਬੈੱਡ ਵਿੱਚ ਰੱਖਾਂਗੇ ਫੋਲਡ ਕਰਕੇ, ਬੈੱਡ ਵਿੱਚ ਕਾਫੀ ਜ਼ਿਆਦਾ ਵਲ ਪੈ ਜਾਂਦੇ ਨੇ, ਜੋ ਫਿਰ ਘਰੇ ਪ੍ਰੈਸ ਕਰੇ ਤਾਂ ਠੀਕ ਨਹੀਂ ਆਉਂਦੇ ਹੈਗੇ। ਅਤੇ ਉਹਨੇ ਸਾਰੇ ਬਲੇਜ਼ਰਸ ਵਗੈਰਾ ਮੈਂ ਜੈਕਟਸ ਇੱਥੇ ਨਾ ਪੌੜੀਆਂ ਦੇ ਨੀਚੇ ਹੈਂਗ ਕਰੂੰਗੀ। ਸਰਦੀ ਆਉਂਦੀ ਜਦੋਂ ਅਸੀਂ ਇੱਥੇ ਹੈਂਗ ਕਰ ਦਿੰਦੇ, ਫਿਰ ਇੱਥੋਂ ਹੀ ਚੱਕਣੇ ਹੁੰਦੇ ਨੇ, ਯੂਜ਼ ਕਰਕੇ ਇੱਥੇ ਹੀ ਰੱਖਣੇ ਹੁੰਦੇ ਨੇ, ਕੰਮ ਬੜਾ ਈਜ਼ੀ ਹੋ ਜਾਂਦਾ। ਨਹੀਂ ਕਬਰਡਸ ਵਿੱਚ ਰੱਖਦੇ ਹਾਂ, ਕਬਰਡਸ ਭਰੀਆਂ ਭਰੀਆਂ ਲੱਗਦੀਆਂ ਨੇ ਫਿਰ, ਉਸ ਕਰਕੇ ਸਾਰੀਆਂ ਫਲਫੀ ਜਿਹੀਆਂ ਜੈਕਟਸ ਹੁੰਦੀਆਂ ਨੇ ਜਿਹੜੇ ਬਲੇਜ਼ਰ ਇੱਥੇ ਹੀ ਰੱਖ ਦਿੰਦੇ ਹਾਂ ਸਾਰੇ, ਮੈਂ ਇੱਥੇ ਹੈਂਗ ਕਰ ਦੂੰਗੀ। ਜੈਕਟ ਤੈਅ ਕਰਕੇ ਰੱਖੇ ਹੋਏ ਸੀ ਮੈਂ, ਮੋਟੀ ਮੋਟੀ ਤੈਅ ਜਿਹੀ ਕਰੀ ਹੋਈ ਸੀ, ਉਹਨਾਂ ਨੂੰ ਸਾਰਿਆਂ ਨੂੰ ਹੈਂਗਰ 'ਤੇ ਹੈਂਗ ਕਰ ਲਿਆ ਅਤੇ ਮੈਂ ਇੱਥੇ ਰੱਖ ਦੂੰਗੀ, ਕੰਮ ਸੌਖਾ ਹੋ ਜਾਂਦਾ ਆਪਦਾ। ਅਤੇ ਮੈਂ ਕਿਹਾ ਚਲੋ ਆਹ ਕੰਮ ਵੀ ਕਰ ਲਾਂ ਮੈਂ, ਦਵਿੰਦਰ ਦਾ ਟਾਈਮ ਤਾਂ ਨਹੀਂ ਲੱਗਦਾ ਵੀ ਚਲੋ ਕੰਮ ਕਰਨਾ ਹੀ ਕਰਨਾ ਹੈ ਨਾ, ਜੈਂਟਸ ਦਾ ਇੰਨਾ ਟਾਈਮ ਘਰੇ ਨਹੀਂ ਹੁੰਦਾ, ਕੰਮ 'ਚ ਉਹ ਕਾਫੀ ਬਿਜ਼ੀ ਨੇ। ਅਤੇ ਇਹ ਕੰਮ ਵੀ ਮੇਰਾ ਅੱਜ ਹੋ ਗਿਆ, ਇਹ ਤਾਂ ਲੱਗਦਾ ਮੈਨੂੰ ਬਹੁਤ ਵੱਡਾ ਕੰਮ ਹੋ ਗਿਆ। ਬਸ ਫਾਈਨਲੀ ਇਹੀ ਕੱਪੜੇ ਰਹਿ ਗਏ ਸਰਦੀ ਵਾਲੇ ਕੱਢਣ ਵਾਲੇ, ਬਾਕੀ ਤਾਂ ਮੈਂ ਸਾਰੇ ਕੱਢ ਚੁੱਕੀ ਸੀ ਅਤੇ ਇਹੀ ਲਾਸਟ 'ਤੇ ਕੱਢਦੇ ਹੁੰਦੇ ਹਾਂ। ਜੈਕਟ ਸਾਰੀਆਂ ਹੋ ਗਈਆਂ ਹੈਂਗ, ਇੱਥੋਂ ਚੱਕਣੀਆਂ ਦੇਖਣੀਆਂ ਵੀ ਕਿਹੜੀ ਪਾਉਣੀ ਈਜ਼ੀ ਆ, ਹੈਂਗ ਕਰਨੀ ਵੀ ਈਜ਼ੀ ਹੈ, ਤੈਅ ਕਰਾਂਗੇ ਤਾਂ ਤੈਅ ਵੀ ਉਹਦੀ ਲੱਗਦੀ ਪ੍ਰੋਪਰਲੀ ਇਹਨਾਂ ਦੀ ਫੁੱਲੀ ਫੁੱਲੀ ਹੋ ਜਾਂਦੀ ਹੈ ਨਾ, ਇਹ ਹੈਂਗ ਕਰੀ ਹੀ ਠੀਕ ਆਉਂਦੀਆਂ ਨੇ। ਉੱਪਰ ਸਾਡੇ ਬਿਸਤਰੇ ਪਏ ਹੁੰਦੇ ਨੇ, ਜਿਵੇਂ ਕੰਬਲ ਰਾਤ ਵਾਲੇ ਪੀਲੋਸ ਵਗੈਰਾ ਉੱਪਰ ਪਏ ਹੁੰਦੇ ਨੇ, ਉੱਪਰਲੇ ਖਾਨੇ ਵਿੱਚ, ਨੀਚੇ ਜੈਕਟਸ ਹੁੰਦੀਆਂ ਨੇ। ਅਤੇ ਹੁਣ ਮੈਂ ਲੱਗ ਗਈ ਸੀ ਬਣਾਉਣ ਸਬਜ਼ੀ।
ਸਬਜ਼ੀ ਬਣਾ ਰਹੀ ਸੀ ਕਰੇਲਿਆਂ ਦੀ। ਮੈਂ ਵੀ ਨਹੀਂ ਕਦੇ ਕਰੇਲੀਆਂ ਦੇਖੀਆਂ, ਕਰੇਲੇ ਤਾਂ ਸੁਣੇ ਸੀ। ਮੈਂ ਇੱਕ ਦਿਨ ਨਾ ਨੀਮਾ ਬਾਈ ਖੇਤੋਂ ਲੈ ਕੇ ਆਇਆ ਕਰੇਲੀਆਂ। ਮੈਂ ਕਿਹਾ ਆਹ ਕੀ ਤੋਰੀਆਂ ਨੇ? ਕਹਿੰਦਾ ਨਹੀਂ, ਕਰੇਲੀਆਂ ਨੇ। ਜਦੋਂ ਮੈਂ ਦੇਖਿਆ, ਮੈਂ ਕਿਹਾ ਹਾਂ ਸੱਚੀ ਤੇ ਕਰੇਲਿਆਂ ਵਰਗਾ ਟੈਕਸਚਰ ਆਪਾਂ ਹੈ, ਤੋਰੀਆਂ ਵਾਂਗੂ ਸੀ ਲੰਬੀਆਂ ਲੰਬੀਆਂ। ਅਤੇ ਮੈਂ ਕਿਹਾ ਚਲੋ ਬਣਾ ਲਾਂਗੇ, ਹੁਣ ਤਾਂ ਰੁੱਤ ਦੇ ਹਿਸਾਬ ਨਾਲ ਹੀ ਸਬਜ਼ੀ ਸਵਾਦ ਲੱਗਦੀ ਆ। ਬਣਾ ਲਈ, ਬਣਾ ਰਹੀ ਸੀ ਕਰੇਲੀਆਂ। ਪਹਿਲਾਂ ਮੈਂ ਪਿਆਜ਼ ਨਹੀਂ ਪਾਏ ਤੇਲ ਵਿੱਚ, ਸਿਰਫ ਕਰੇਲੇ ਹੀ ਪਾਏ ਨੇ ਹਾਲੇ, ਕਰੇਲੀਆਂ ਪਾਈਆਂ ਨੇ ਯਾਨੀ ਕੱਟੀਆਂ ਹੋਈਆਂ। ਅਤੇ ਨਾਲ ਨਾਲ ਮੈਂ ਜਿਹੜੇ ਸਨੈਕਸ ਵਗੈਰਾ ਕੋਈ ਡੱਬਿਆਂ 'ਚ ਰੀਫਿਲ ਕਰਨੇ ਸੀ, ਜਿਵੇਂ ਚਣੇ ਭੁੰਨੇ ਹੋਏ ਜਾਂ ਨਮਕੀਨ ਪਕੌੜੀਆਂ ਵਗੈਰਾ ਖਤਮ ਸੀ, ਨਾਲ ਨਾਲ ਮੈਂ ਉਹ ਪਾ ਰਹੀ ਸੀ। ਡੱਬੇ ਖਾਲੀ ਹੋਏ ਪਏ ਸੀ, ਮੈਂ ਕਿਹਾ ਰੀਫਿਲ ਕਰਦਾ, ਸਬਜ਼ੀ ਵੀ ਬਣ ਰਹੀ ਹੈ, ਨਾਲ ਨਾਲ ਮੈਂ ਹੋਰ ਕੰਮ ਵੀ ਆਪਦਾ ਕਰੀ ਚੱਲਾਂ। ਫਿਰ ਮੈਨੂੰ ਐਂ ਹੁੰਦਾ ਜਿਵੇਂ ਗੈਸ 'ਤੇ ਕੋਈ ਕੰਮ ਕਰ ਰਹੀ ਹਾਂ, ਕੁਕਿੰਗ ਕਰ ਰਹੀ ਹਾਂ, ਫਿਰ ਨਾਲ ਨਾਲ ਮੈਂ ਹੋਰ ਕੰਮ ਵੀ ਕਰੀ ਚੱਲਾਂ, ਵੀ ਖਾਲੀ ਮੈਂ ਉਸ ਚੀਜ਼ 'ਤੇ ਨਾ ਖੜ੍ਹਾਂ, ਮੇਰਾ ਟਾਈਮ ਨਾ ਵੇਸਟ ਜਾਵੇ, ਮੈਂ ਘੱਟ ਟਾਈਮ ਵਿੱਚ ਵੱਧ ਤੋਂ ਵੱਧ ਕੰਮ ਕਰ ਸਕਾਂ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ। ਇਸ ਤਰ੍ਹਾਂ ਕੁਛ ਮੇਰਾ ਰੂਟੀਨ ਸੀ, ਸਬਜ਼ੀ ਬਣਾਉਂਦੇ ਬਣਾਉਂਦੇ ਜਿੰਨੇ ਕੰਮ ਹੋ ਸਕਦੇ ਸਾਈਡ ਬਾਏ ਸਾਈਡ ਕਰੀ ਜਾਂਦੀ ਸੀ। ਬਿਸਕਿਟਸ ਵੀ ਬਸ ਇਹੀ ਰਹਿ ਗਏ ਹੁਣ, ਇਹ ਤੋਂ ਬਾਅਦ ਬਿਸਕਿਟ ਚੰਗੇ ਲੱਗਣੇ। ਹੁਣ ਦਵਿੰਦਰ ਸੋਚ ਰਹੀ ਸੀ, ਮੈਨੂੰ ਕਹਿ ਰਹੇ ਸੀ, ਕਹਿੰਦੇ ਪੰਜੀਰੀ ਦਾ ਸਮਾਨ ਲਿਆਉਣਾ, ਪੰਜੀਰੀ ਦਾ ਸਮਾਨ ਲਿਆਉਣਾ, ਪੰਜੀਰੀ ਬਣਾਈਏ। ਮੈਂ ਮੈਂ ਹਾਲੇ ਰੋਕ ਕੇ ਰੱਖਿਆ ਸੀ, ਮੈਂ ਕਿਹਾ ਥੋੜ੍ਹੇ ਦਿਨ ਹੋਰ ਖੜ੍ਹ ਜਾਓ, ਥੋੜ੍ਹੇ ਦਿਨ ਹੋਰ ਖੜ੍ਹ ਜਾਓ, ਕਿਉਂਕਿ ਨਾ ਸਮਾਨ ਪੰਜੀਰੀ ਦਾ ਰਗੜਨਾ, ਤਿਆਰ ਕਰਨਾ ਬਹੁਤ ਜ਼ਿਆਦਾ ਔਖਾ। ਦੋ ਦਿਨ ਫੁੱਟ ਜਾਂਦੇ ਨੇ ਸਮਾਨ ਨੂੰ ਧੁੱਪ ਲਵਾਓ, ਫਿਰ ਇੰਨੀਆਂ ਕਰੜੀਆਂ ਕਰੜੀਆਂ ਚੀਜ਼ਾਂ ਤੁਸੀਂ ਪੀਸੋ ਘਰੇ, ਪਹਿਲਾਂ ਕੁੰਡੇ ਵਿੱਚ ਪੀਸੋ, ਫਿਰ ਮਿਕਸੀ ਵਿੱਚ ਪੀਸੋ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਸ ਕਰਕੇ ਮੈਨੂੰ ਐਂ ਸੀ, ਕਿਉਂਕਿ ਮਿਹਨਤ ਮੈਂ ਕਰਨੀ ਸੀ, ਮੈਂ ਉਹਨਾਂ ਨੂੰ ਰੋਕ ਕੇ ਰੱਖਿਆ ਸੀ ਵੀ ਰੁਕ ਜਾਓ ਹਾਲੇ। ਅਤੇ ਇੱਧਰ ਬਣ ਰਹੀ ਸਬਜ਼ੀ ਕਰੇਲਿਆਂ ਦੀ, ਪਿਆਜ਼ ਮੈਂ ਹਜੇ ਪਾਉਂਗੀ, ਪਾਈ ਨਹੀਂ। ਮੈਂ ਕਿਹਾ ਥੋੜ੍ਹੇ ਜਿਹੇ ਪਹਿਲਾਂ ਕਰੇਲੇ ਨਾ ਸੋਫਟ ਜਿਹੇ ਹੋ ਗਏ, ਉਸ ਤੋਂ ਬਾਅਦ ਮੈਂ ਪਿਆਜ਼ ਪਾਉਂਦੀ ਹਾਂ। ਇੱਦਾਂ ਕੁਛ ਕੁਛ ਮੇਰੇ ਕੋਲ ਨਾ ਸਬਜ਼ੀ ਪਈ ਸਵੇਰ ਵਾਲੀ ਗਾਜਰਾਂ ਦੀ, ਮੈਂ ਕਿਹਾ ਜਿਹਨੇ ਨਹੀਂ ਕਰੇਲੇ ਖਾਣੇ ਹੋਣਗੇ ਗਾਜਰਾਂ ਦੀ ਸਬਜ਼ੀ ਖਾ ਲੈਣਗੇ, ਆਲੂ ਗਾਜਰਾਂ ਪਈਆਂ ਸਵੇਰ ਵਾਲੀਆਂ। ਸਬਜ਼ੀ ਬਣ ਰਹੀ ਸੀ, ਗੈਸ ਮੈਂ ਸਲੋ ਮੀਡੀਅਮ ਕਰਿਆ ਹੋਇਆ ਸੀ। ਫਿਰ ਨਾਲ ਦੀ ਨਾਲ ਮੈਂ ਕਿਹਾ ਚਲੋ ਫਰਿੱਜ ਸਾਫ਼ ਕਰ ਲਾਂ। ਫਰਿੱਜ 'ਚ ਵਾਈਪ ਮਾਰਨੀ ਸੀ ਇੱਕ, ਬਹੁਤ ਜ਼ਿਆਦਾ ਗੰਦਾ ਨਹੀਂ ਸੀਗਾ, ਪਰ ਹੁਣ ਜੇ ਮੈਂ ਸਾਫ਼ ਨਾ ਕਰਦੀ ਦੋ ਦਿਨ ਚਾਰ ਦਿਨ ਹੋਰ, ਫਿਰ ਇਹ ਬਹੁਤ ਜ਼ਿਆਦਾ ਗੰਦਾ ਹੋਣਾ ਸ਼ੁਰੂ ਹੋ ਜਾਣਾ ਸੀ। ਇਸ ਕਰਕੇ ਮੈਨੂੰ ਐਂ ਹੁੰਦਾ ਜਦੋਂ ਚੀਜ਼ ਥੋੜ੍ਹੀ ਵੀ ਗੰਦੀ ਹੋਣੀ ਸ਼ੁਰੂ ਹੋ ਗਈ, ਉਹਨੂੰ ਨਾਲ ਦੀ ਨਾਲ ਸਾਫ਼ ਕਰ ਦਿਉ, ਨਹੀਂ ਫਿਰ ਆਪਾਂ ਵੇਟ ਕਰਾਂਗੇ ਕਿ ਜ਼ਿਆਦਾ ਗੰਦੀ ਹੋਵੇ, ਫਿਰ ਆਪਣੀ ਮਿਹਨਤ ਵੀ ਜ਼ਿਆਦਾ ਲੱਗਦੀ ਉਸ ਚੀਜ਼ 'ਤੇ। ਅਤੇ ਇਸ ਕਰਕੇ ਮੈਂ ਸੋਚਿਆ ਚਲੋ ਫਰਿੱਜ ਵੀ ਨਾਲ ਦੀ ਨਾਲ ਸਾਫ਼ ਕਰਦਾ, ਪੰਜ ਮਿੰਟ ਲੱਗਣਗੇ ਵੱਧ ਤੋਂ ਵੱਧ, ਸੱਤ ਦਸ ਮਿੰਟ ਲੱਗਣਗੇ, ਹੈ ਨਾ। ਵੀ ਇਹ ਤਾਂ ਕਰਨਾ ਹੀ ਕਰਨਾ, ਅੱਜ ਨਹੀਂ ਕਰੂੰਗੀ ਕੱਲ੍ਹ ਨੂੰ ਕਰੂੰਗੀ, ਕਰਨਾ ਹੀ ਪਊਗਾ, ਫਿਰ ਮੈਂ ਕੱਲ੍ਹ ਨੂੰ ਮਿਹਨਤ ਜ਼ਿਆਦਾ ਕਰਨੀ ਪਊਗੀ, ਇਸ ਕਰਕੇ ਇਹਨੂੰ ਕਲੀਨ ਕਰ ਹੀ ਦੇਵਾਂ। ਅਤੇ ਇਸ ਤਰ੍ਹਾਂ ਨਾਲ ਨਾਲ ਮੈਂ ਕਿਚਨ ਸਬਜ਼ੀ ਬਣਾਉਂਦੇ ਬਣਾਉਂਦੇ ਕਈ ਕੰਮ ਕਰ ਲਏ ਅਤੇ ਮੇਰਾ ਟਾਈਮ ਵੀ ਨਹੀਂ ਵੇਸਟ ਗਿਆ, ਸਬਜ਼ੀ ਵੀ ਬਣ ਗਈ, ਨਾਲ ਨਾਲ ਹੋਰ ਕੰਮ ਵੀ ਹੋ ਗਏ। ਬਸ ਜਿਹੜੇ ਫਰਿੱਜ ਵਿੱਚ ਮੈਂ ਮੈਟਸ ਲਗਾਏ ਹੋਏ ਨੇ, ਉਹਨਾਂ ਉੱਪਰ ਮੈਂ ਵਾਈਪ ਮਾਰ ਰਹੀ ਸੀ। ਨੀਚੇ ਸ਼ੀਸ਼ੇ ਤਾਂ ਬਿਲਕੁਲ ਗੰਦਾ ਹੁੰਦਾ ਹੀ ਨਹੀਂ ਹੈਗਾ ਜਸਟ, ਪਰ ਫੇਰ ਵੀ ਮੈਂ ਇੱਕ ਵਾਈਪ ਉਹਨਾਂ 'ਤੇ ਜ਼ਰੂਰ ਮਾਰੀ ਹੈ। ਪਰ ਸ਼ੀਸ਼ਾ ਤਾਂ ਗੰਦਾ ਹੁੰਦਾ ਨਹੀਂ, ਉਹ ਤੱਕ ਕੋਈ ਵੀ ਚੀਜ਼ ਜਾਂਦੀ ਨਹੀਂ ਹੈਗੀ, ਨਾ ਕੋਈ ਲਿਕੁਇਡ ਨਾ ਕੋਈ ਹੋਰ ਚੀਜ਼ ਸੋਲਿਡ ਉਹਦੇ ਉੱਪਰ ਜਾਵੇ। ਮੈਟ ਉੱਪਰ ਹੁੰਦੀ ਹੈ ਅਤੇ ਮੈਟ ਈਜ਼ੀਲੀ ਸਾਫ਼ ਹੋ ਜਾਂਦੇ ਨੇ, ਆਪਾਂ ਵਾਸ਼ ਵੀ ਕਰ ਸਕਦੇ ਹਾਂ ਇਹਨੂੰ ਕੱਢ ਕੇ।
ਅੱਛੀ ਤਰ੍ਹਾਂ ਇੱਕ ਵਾਈਪ ਮੈਂ ਫਰਿੱਜ ਵਿੱਚ ਮਾਰਤੀ। ਬਸ ਫਰਿੱਜ ਬਾਹਰੋਂ ਰਹਿ ਗਿਆ ਸਾਫ਼ ਕਰਨ ਵਾਲਾ, ਉਹ ਚਲੋ ਮੈਂ ਕੱਲ੍ਹ ਨੂੰ ਮੈਂ ਡਸਟਿੰਗ ਕਰੂੰਗੀ ਤਾਂ ਬਾਹਰੋਂ ਮੈਂ ਉਦੋਂ ਕਰ ਦੂੰਗੀ। ਫਰਿੱਜ ਦਾ ਡੋਰ ਰਹਿ ਗਿਆ, ਇੱਕ ਦਿਨ ਮੈਂ ਡੋਰ ਸਾਫ਼ ਕਰ ਦੂੰਗੀ। ਸਾਰਾ ਸਮਾਨ ਕੱਢ ਕੱਢ ਕੇ ਦੇਖ ਕੇ ਨਾ ਫਰਿੱਜ ਦੇ, ਫਿਰ ਆਪਾਂ ਨੂੰ ਸਮਾਨ 'ਤੇ ਵੀ ਨਿਗਾਹ ਵੱਜ ਜਾਂਦੀ ਵੀ ਕੀ ਕੁਛ ਆਪਣੇ ਫਰਿੱਜ ਵਿੱਚ ਪਿਆ। ਕੋਈ ਚੀਜ਼ ਪਿੱਛੇ ਚੀਜ਼ ਹੋ ਜਾਂਦੀ ਆਪਾਂ ਨੂੰ ਨਹੀਂ ਦਿਖਦੀ, ਕੋਈ ਸਬਜ਼ੀ, ਕੋਈ ਆਟਾ ਜਾਂ ਕੁਛ ਹੋਰ ਚੀਜ਼ ਆਪਾਂ ਯੂਜ਼ ਕਰਨੀ ਹੈ ਜਾਂ ਨਹੀਂ ਕਰਨੀ, ਕੱਢਣੀ ਹੈ ਨਾ, ਸਾਰੇ ਇੱਕ ਵਾਰ ਉਹ ਵੀ ਆਪਣੀ ਨਿਗਾਹ 'ਚ ਆ ਜਾਂਦਾ। ਸਾਰਾ ਫਰਿੱਜ ਹੋ ਗਿਆ ਕਲੀਨ। ਕੋਈ ਗੱਲ ਪੰਜ ਮਿੰਟ ਲੱਗੇ, ਪਰ ਆਪਾਂ ਨੂੰ ਕੰਮ ਕਰਨ ਦੇ ਨਾ ਕੋਲ ਹੀ ਵੱਡੀ ਹੋ ਜਾਂਦੀ, ਟਾਈਮ ਨਹੀਂ ਕੰਮ 'ਤੇ ਇੰਨਾ ਲੱਗਦਾ ਹੁੰਦਾ। ਅਤੇ ਨੀਚੇ ਖਾਨੇ ਵਿੱਚ ਮੈਂ ਬਾਸਕਟਸ ਲਗਾਈਆਂ ਹੋਈਆਂ ਤਾਂ ਕਿ ਮੈਨੂੰ ਸਮਾਨ ਚੱਕਣਾ ਈਜ਼ੀ ਰਹੇ ਬਾਸਕਟਸ ਵਿੱਚ।
ਲੋ ਜੀ, ਹੁਣ ਆਪਾਂ ਖੋਲਦੇ ਹਾਂ ਪਾਰਸਲ। ਕਿਚਨ ਦਾ ਸਾਰਾ ਕੰਮ ਹੋ ਗਿਆ ਡਨ, ਮੇਰੀ ਵਾਕ ਰਹਿ ਗਈ ਬਸ। ਮੈਂ ਕਿਹਾ ਚਲੋ ਪਾਰਸਲ ਖੋਲ ਕੇ ਦਿਖਾ ਦਈਏ, ਵੀਡੀਓ ਵੀ ਸ਼ੇਅਰ ਕਰ ਲਈ, ਫਿਰ ਵੀਡੀਓ we and ਕਰ ਦਾਂਗੇ। ਹੁਣ ਆਪਾਂ ਕਰਦੇ ਹਾਂ ਓਪਨ ਇਹਨਾਂ ਨੂੰ। ਇਹਦੇ ਵਿੱਚ ਤਾਂ ਪਤਾ ਨਹੀਂ ਮੈਨੂੰ ਕੀ ਕੁਛ ਆ। ਇਹ ਹੈਗਾ ਲੇਜ਼ੀ ਸੂਜ਼ਨ, ਜਿਹੜੀ ਟਰੇ ਜਿਹੀ ਹੁੰਦੀ ਘੁੰਮਣ ਵਾਲੀ, ਉਹ ਆ। ਇੱਦਾਂ ਆਪਾਂ ਟੇਬਲ 'ਤੇ ਰੱਖ ਦਿੰਦੇ ਹਾਂ ਘੁੰਮਣ ਵਾਸਤੇ ਹੁੰਦੀ ਆ। ਦੇਖ ਲਾ ਵੀ ਘੁੰਮ ਵੀ ਰਹੀ ਹੈ। ਟੇਬਲ 'ਤੇ ਰੱਖ ਕੇ ਪਤਾ ਲੱਗੂ ਐਕਚੁਅਲ ਵੀ ਘੁੰਮਦੀ ਕਿ ਨਹੀਂ। ਮੈਨੂੰ ਆਈਸ ਕਈ ਵਾਰ ਨਾ ਆਉਂਦੇ ਆਉਂਦੇ ਸਮਾਨ ਵੀ ਖਰਾਬ ਹੋ ਜਾਂਦਾ। ਘੁੰਮੂਗੀ ਲੇਜ਼ੀ ਸੂਜ਼ਨ, ਪਰ ਕੁਆਲਿਟੀ ਬਹੁਤ ਹਲਕੀ ਹੈ, ਬਹੁਤ ਹਲਕੀ ਕੁਆਲਿਟੀ ਹੈ। ਇਹਨਾਂ ਦੇ ਪ੍ਰਾਈਸ ਵੀ ਹੁਣ ਮੈਨੂੰ ਯਾਦ ਨਹੀਂ, ਮੀਸ਼ੋ ਤੋਂ ਮੰਗਵਾਏ ਨੇ ਇਹ। ਜੇ ਚੱਲੂ ਠੀਕ ਹੈ। ਬਹੁਤ ਕੁਆਲਿਟੀ ਬਹੁਤ ਜ਼ਿਆਦਾ ਹਲਕੀ ਹੈ, ਬਹੁਤ ਹੀ ਹਲਕੀ ਕੁਆਲਿਟੀ ਹੈ, ਬਿਲਕੁਲ ਐਂ ਪਿਚਕ ਪਿਚਕ ਕਰ ਰਹੀ ਹੈ। ਪਰ ਮੈਂ ਇੱਕ ਜਗ੍ਹਾ ਯੂਜ਼ ਕਰਕੇ ਰੱਖਣੀ, ਚੱਕਣੀ ਨਹੀਂ ਹੈਗੀ ਰੋਜ਼ ਰੋਜ਼, ਹੈ ਨਾ। ਪਤਾ ਨਹੀਂ ਦੇਖੋ ਕਿਵੇਂ ਚੱਲੂਗੀ, ਪਰ ਐਂ ਘੁੰਮ ਰਹੀ ਆ, ਠੀਕ ਹੈ। ਇਹ ਮੈਂ ਲੌਬੀ 'ਚ ਸੈਂਟਰ ਟੇਬਲ 'ਤੇ ਰੱਖਣ ਵਾਸਤੇ ਮੰਗਵਾਈ ਹੈ। ਜਿਵੇਂ ਅਚਾਰ ਵਾਲੇ ਮੇਰੇ ਉਹ 'ਚ ਛੋਟੇ ਛੋਟੇ ਉਹ ਪਏ ਨੇ ਬਾਉਲਸ 'ਚ, ਬਰਤਨ ਨਿੱਕੇ ਨਿੱਕੇ, ਇਹਦੇ ਵਿੱਚ ਮੈਂ ਰੱਖ ਲੂੰਗੀ, ਉਹਦੇ ਵਾਸਤੇ ਮੰਗਵਾਇਆ ਮੈਂ ਇਹ। ਫਿਰ ਮੈਂ ਮੰਗਵਾਇਆ ਆ ਵੀ ਕਿਚਨ ਦਾ ਹੀ ਸਮਾਨ ਆ। ਇਹਨੂੰ ਵੀ ਓਪਨ ਕਰ ਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਕੁਛ ਇਸ ਤਰ੍ਹਾਂ ਦੇ ਸਟੈਂਡ ਨੇ, ਮੈਂ ਪਹਿਲਾਂ ਵੀ ਇੱਕ ਵਾਰ ਮੰਗਵਾਏ ਸੀਗੇ। ਇਹਦੇ ਵਿੱਚ ਉਹ ਨਹੀਂ ਆਏ ਹੈਗੇ ਨੀਚੇ ਲਗਾਉਣ ਵਾਲੇ ਰਬੜਾਂ ਜੀਆਂ, ਆਹ ਸੀ ਹੈਗੀਆਂ ਨੇ, ਨਾਲ ਪੇਸਟ ਕਰੀਆਂ ਹੋਈਆਂ ਨੇ ਗੁੰਮਣ ਤੋਂ। ਅੱਛੀ ਗੱਲ ਆ ਵੀ ਨਾਲ ਪੇਸਟ ਕਰਤੀ, ਗੁੰਮਿਆ ਨਹੀਂ। ਨਿੱਕੇ ਨਿੱਕੇ ਤੇ ਪੈਰਾਂ ਤੇ ਰਬੜਾਂ ਹੁੰਦੇ ਚੁਆਉਣ ਵਾਲੀਆਂ। ਇਹ ਮੈਂ ਦੋ ਮੰਗਵਾਏ ਨੇ, ਪਹਿਲਾਂ ਵੀ ਮੰਗਵਾਇਆ ਸੀ, ਉਹ ਮੈਨੂੰ ਬਹੁਤ ਅੱਛਾ ਲੱਗਿਆ ਤੇ ਹੁਣ ਮੈਂ ਆਹ ਦੋ ਦਾ ਸੈੱਟ ਹੋਰ ਮੰਗਵਾਇਆ ਕਿਚਨ ਵਿੱਚ ਰੱਖਣ ਵਾਸਤੇ, ਆਪਣੇ ਕੁੱਕਰ ਵਗੈਰਾ ਆਰਗੇਨਾਈਜ਼ ਕਰਨ ਵਾਸਤੇ। ਉਹ ਮੈਂ ਤੁਹਾਨੂੰ ਦਿਖਾਉਂਗੀ ਆਹ ਵਾਲੀ ਵੀਡੀਓ 'ਚ, ਨੈਕਸਟ ਵੀਡੀਓ 'ਚ, ਹੈ ਨਾ, ਵੀ ਮੈਂ ਕਿਵੇਂ ਇਹ ਯੂਜ਼ ਕਰੂੰਗੀ, ਕਾਹਦੇ ਵਾਸਤੇ ਮੈਂ ਇਹ ਮੰਗਵਾਏ ਨੇ। ਅੱਛੀ ਕੁਆਲਿਟੀ ਇਹਨਾਂ ਦੀ, ਬਹੁਤ ਹਲਕੇ ਨੇ, ਉਹ ਨਹੀਂ ਹੈਗੇ ਪਿਚਕ ਪਿਚਕ ਕਰ ਰਹੇ ਨੇ, ਉਹ ਨਹੀਂ ਹੈਗੇ। ਅੱਛੀ ਕੁਆਲਿਟੀ ਇਹਨਾਂ ਦੀ, ਵਧੀਆ। ਅੱਛਾ ਖਾਸਾ ਕੁੱਕਰ ਕੜਾਹੀ ਰੱਖਣੇ ਨੇ ਆਪਾਂ, ਉਹ ਭਾਰ ਲੈ ਲੈਣਗੇ। ਇਹਦੇ ਇਹਦੇ ਨੀਚੇ ਵੀ ਆਪਾਂ ਚੀਜ਼ ਰੱਖ ਸਕਦੇ ਹਾਂ, ਉੱਪਰ ਵੀ ਰੱਖ ਸਕਦੇ ਹਾਂ। ਅੱਛਾ ਆਪਣਾ ਸਮਾਨ ਆਰਗੇਨਾਈਜ਼ ਕਰ ਸਕਦਾ, ਉਹਦੇ ਵਾਸਤੇ ਮੰਗਵਾਏ ਨੇ। ਇਹ ਦੋ ਦਾ ਸੈੱਟ ਹੈ।
ਤੇ ਨੈਕਸਟ ਨੈਕਸਟ ਚੀਜ਼ ਵੀ ਮੰਗਵਾਈ ਕਿਚਨ ਵਾਸਤੇ, ਹੈ ਛੋਟੀ ਜਿਹੀ ਹੈ, ਪਰ ਇਹਨੂੰ ਮੰਗਵਾਉਣਾ ਬਹੁਤ ਜ਼ਰੂਰੀ ਸੀ ਕਿਉਂਕਿ ਨਾ ਬੱਚੇ ਖੜੇ ਮਸਾਲੇ ਖਾਂਦੇ ਨਹੀਂ, ਸਬਜ਼ੀ 'ਚ ਪਾ ਦਿੰਦੇ, ਬੜਾ ਹੀ ਕੁਛ ਬੋਲਦੇ ਨੇ ਬਸ। ਆਹ ਚੀਜ਼ ਮੰਗਵਾਉਣੀ ਜ਼ਰੂਰੀ ਸੀ। ਆਹ ਚੀਜ਼ ਆ, ਇਹ ਸਟ੍ਰੇਨਰ ਆ। ਜਿਵੇਂ ਆਪਾਂ ਚਣਿਆਂ 'ਚ ਖੜੇ ਮਸਾਲੇ ਪਾ ਦਿੰਦੇ ਹਾਂ, ਵੱਡੀ ਇਲਾਇਚੀ, ਲੌਂਗ, ਦਾਲਚੀਨੀ ਹੈ ਨਾ, ਕਾਲੀ ਮਿਰਚ, ਸਬਜ਼ੀ ਦੇ ਵਿੱਚ ਰਹਿ ਜੇ ਕਿਤੇ ਬੱਚਿਆਂ ਨੂੰ ਆ ਜੇ ਬਹੁਤ ਬੋਲਦੇ ਨੇ, ਫਿਰ ਇਹਦੇ ਵਿੱਚ ਪਾ ਕੇ ਆਪਾਂ ਕੁੱਕਰ 'ਚ ਚਣੇ ਬੋਇਲ ਕਰਨ ਰੱਖਦੇ ਹਾਂ ਤੇ ਇਹਦੇ ਵਿੱਚ ਆਪਾਂ ਪਾ ਸਕਦੇ ਹਾਂਗੇ। ਇਸ ਤਰ੍ਹਾਂ ਇਹ ਖੁੱਲ੍ਹ ਕੇ ਇਹਦੇ ਵਿੱਚ ਤੁਸੀਂ ਮਸਾਲੇ ਪਾ ਦਿਓ ਤੇ ਇਹਨੂੰ ਬੰਦ ਕਰਕੇ ਕੁੱਕਰ 'ਚ ਤੁਸੀਂ ਪਾ ਦਿਓ। ਆਹ ਚੀਜ਼ ਮੰਗਵਾਈ ਆ ਮੈਂ, ਮੇਰੇ ਕੋਲ ਹੈ ਨਹੀਂ ਸੀ ਪਹਿਲਾਂ। ਉਹਦਾ ਮਸਾਲਿਆਂ ਦਾ ਫਲੇਵਰ ਕੁੱਕਰ 'ਚ ਚਣਿਆਂ 'ਚ ਆ ਜੂਗਾ ਹੈ ਨਾ, ਤੇ ਮਸਾਲੇ ਆਪਾਂ ਆਰਾਮ ਨਾਲ ਇਹਦੇ ਵਿੱਚੋਂ ਕੱਢ ਕੇ ਬਾਹਰ ਸੁੱਟ ਸਕਦੇ ਆਂਗੇ। ਕੱਢ ਕੇ ਬਾਹਰ ਸਬਜ਼ੀ 'ਚ ਰੱਖ ਦਿਓ ਤੇ ਸਬਜ਼ੀ ਦੇ ਵਿੱਚ ਨਹੀਂ ਰਹਿਣਗੇ, ਕਿਸੇ ਦਾ ਟੇਸਟ ਨਹੀਂ ਖਰਾਬ ਹੋਊਗਾ। ਆਹ ਚੀਜ਼ ਮੰਗਵਾਈ ਹੈ ਮੈਂ, ਇਹਨਾਂ ਦੇ ਪ੍ਰਾਈਸ ਨਹੀਂ ਮੈਨੂੰ ਯਾਦ। ਹੁਣ ਰਹਿ ਗਿਆ ਲਾਸਟ ਵਾਲਾ, ਇਹ ਵੀ ਖੋਲ੍ਹ ਲਈਏ, ਇਹ ਵੀ ਦਿਖਾਉਣੀ ਤੁਹਾਨੂੰ। ਇਹ ਮੈਂ ਮੰਗਵਾਏ ਨੇ, ਉਹ ਨੇ ਸੂਟਸ ਪੈਕ ਕਰਨ ਵਾਲੇ ਬੈਗਸ ਨੇ ਇਹ ਇਹ ਸਿੰਗਲ ਸਿੰਗਲ ਨੇ। ਇਹ 'ਚ ਆਪਾਂ ਇੱਕ ਸਿੰਗਲ ਪਾਰਟੀ ਵੇਅਰ ਡਰੈਸ ਪਾ ਕੇ ਰੱਖ ਸਕਦੇ ਹਾਂ, ਆਪਣਾ ਸੂਟ ਪਾ ਕੇ ਰੱਖ ਸਕਦੇ ਹਾਂ ਨਾ, ਇੱਦਾਂ ਇੱਕ ਸਿੰਗਲ ਸੂਟ ਇਹਦੇ ਵਿੱਚ ਪੈਕ ਕਰ ਸਕਦੇ ਹਾਂ। ਜਿਵੇਂ ਹੁਣ ਆਪਾਂ ਸਰਦੀਆਂ ਲਈ ਆਹ ਸੌਰੀ ਪਾਰਟੀ ਵੇਅਰ ਸੂਟ ਸੰਭਾਲਦੇ ਹਾਂ, ਉਹਨਾਂ ਦਾ ਕੱਪੜਾ ਬਹੁਤ ਸਿਲਕੀ ਜਿਹਾ ਹੁੰਦਾ, ਜਦੋਂ ਆਪਾਂ ਕੱਪੜੇ ਦੇਖਦੇ ਹਾਂ ਸਾਰਿਆਂ ਦੀ ਤਹਿ ਖੁੱਲ੍ਹ ਜਾਂਦੀ ਹੈ ਨਾ। ਇਹਦੇ ਵਿੱਚ ਜਿਹੜਾ ਸੂਟ ਤੁਸੀਂ ਪਾਓਗੇ, ਇੱਕ ਤਾਂ ਟਰਾਂਸਪੇਰੈਂਟ ਤੁਹਾਨੂੰ ਦਿਖੂਗਾ, ਇੱਕ ਤਹਿ ਨਹੀਂ ਖੁੱਲੂਗੀ। ਇੱਕ ਸੂਟ ਇੱਕ ਬੈਗ ਵਿੱਚ ਪਾ ਕੇ ਰੱਖ ਦਿਓ ਤਾਂ ਤੁਹਾਨੂੰ ਈਜ਼ੀਲੀ ਦਿਖੂਗਾ ਵੀ ਤੇ ਤੁਹਾਡੀ ਕਬਰਡ ਆਰਗੇਨਾਈਜ਼ਡ ਵੀ ਰਹੂਗੀ। ਜੇ ਪਾਰਟੀ ਵੇਅਰ ਆਪਾਂ ਕੱਪੜੇ ਸੰਭਾਲਦੇ ਹਾਂ, ਕਿਉਂਕਿ ਆਪਾਂ ਹੈਂਗਰਾਂ 'ਤੇ ਵੀ ਹੈਂਗ ਕਰਾਂਗੇ ਤਾਂ ਉਹ ਵੀ ਐਂ ਨਹੀਂ ਪਤਾ ਆਪਾਂ ਕਦੋਂ ਪਾਵਾਂਗੇ, ਪਿਆਂ 'ਤੇ ਡਸਟ ਪਈ ਜਾਂਦੀ ਹੈ, ਇਹਦੇ ਵਿੱਚ ਪਾ ਕੇ ਤੁਸੀਂ ਸੰਭਾਲ ਸਕਦੇ ਹੋਗੇ। ਇਹ ਕਿੰਨੇ ਦਾ ਆਏਗਾ? ਮੈਨੂੰ ਲੱਗਦਾ ਮੈਂ ਦਸ ਮੰਗਾਏ ਸੀ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਬੈਗਸ ਨੇ। ਠੀਕ ਆ ਮਟੀਰੀਅਲ ਇਹਦਾ, ਮੈਂ ਕਹਾਂ ਜੇ ਬਹੁਤ ਮੈਨੂੰ ਜ਼ਿਆਦਾ ਘਟੀਆ ਨਹੀਂ ਲੱਗਿਆ ਹੈਗਾ, ਠੀਕ ਲੱਗਾ ਮਟੀਰੀਅਲ। ਬਾਕੀ ਯੂਜ਼ ਕਰਕੇ ਪਤਾ ਲੱਗੂ ਕਿੰਨਾ ਟਾਈਮ ਇਹ ਚੱਲਦੇ ਨੇ, ਹਨਾ। ਇੱਕ ਸਾਈਡ ਇਹਦਾ ਕੱਪੜਾ ਲੱਗਿਆ ਪ੍ਰਿੰਟਡ, ਇੱਕ ਸਾਈਡ ਟਰਾਂਸਪੇਰੈਂਟ ਹੈ। ਇਹ ਦਸ ਦਾ ਸੈੱਟ ਆ। ਇਹਦੇ ਵਿੱਚ ਆਪਾਂ ਪਾਰਟੀ ਵੇਅਰ ਆਪਣੇ ਸੂਟ, ਦੁਪੱਟੇ ਹੁੰਦੇ ਜਿਹੜੇ ਹੈਵੀ, ਉਹ ਰੱਖ ਸਕਦੇ ਆਂਗੇ। ਬਸ ਆਹ ਇੰਨੀ ਕੁ ਮੇਰੀ ਸ਼ੋਪਿੰਗ ਸੀਗੀ, ਆਹ ਇੰਨੀ ਕੁ ਮੇਰੀ ਸ਼ੋਪਿੰਗ ਸੀ। ਮੈਂ ਚਲੋ ਤੁਹਾਨੂੰ ਦਿਖਾਦਾ, ਤੁਹਾਡੇ ਨਾਲ ਸ਼ੇਅਰ ਕਰਦਾ, ਕਿਉਂਕਿ ਆਪਾਂ ਭੈਣਾਂ ਨੂੰ ਬੜਾ ਚਾਅ ਹੁੰਦਾ ਸ਼ੋਪਿੰਗ ਕਰਨ ਦਾ, ਦੇਖਣ ਦਾ, ਨਵੇਂ ਨਵੇਂ ਚੀਜ਼ਾਂ ਵੀ ਆਹ ਚੀਜ਼ ਕਾਹਦੇ ਵਾਸਤੇ ਕਵੇਂ ਯੂਜ਼ ਕਰਨੀ ਹੈ ਨਾ। ਚਲੋ ਜੀ, ਇਹ ਸੀ ਮੇਰੀ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।